ਦੇਗ ਤੇਗ
ਧੂਲ ਦੇ ਨਿਸ਼ਾਨ ਰਹਿਣ ਦੇਗ ਤੇਗ, ਦੇਗ ਤੇਗ। ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਧੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ, ਧੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ।
ਵਾਹਿਗੁਰੂ।
ਜਿੰਦਾਬਾਦ।
ਵਾਹਿਗੁਰੂ।
ਚਲੋ। ਦੇਗ ਤੇਗ, ਦੇਗ ਤੇਗ, ਦੇਗ ਤੇਗ। ਪੰਥ ਕੀ ਜੀਤ, ਪੰਥ ਕੀ ਜੀਤ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਧੂਲ ਦੇ ਨਿਸ਼ਾਨ ਰਹਿਣ।
ਖਾਲਿਸਤਾਨ, ਖਾਲਿਸਤਾਨ।
ਮੇਰੀ ਜਿੰਦ ਮੇਰੀ ਜਾਨ।
ਖਾਲਿਸਤਾਨ, ਖਾਲਿਸਤਾਨ।
ਭਿੰਡਰਾਂ ਵਾਲੇ ਦਾ ਕੀ ਪੈਗਾਮ?
ਖਾਲਿਸਤਾਨ, ਖਾਲਿਸਤਾਨ।
ਪੰਜਾਬ ਬਣੇਗਾ ਖਾਲਿਸਤਾਨ। ਭਿੰਡਰਾਂ ਵਾਲੇ ਦਾ ਕੀ ਪੈਗਾਮ?
ਪੰਜਾਬ ਬਣੇਗਾ ਖਾਲਿਸਤਾਨ।
ਭਿੰਡਰਾਂ ਵਾਲੇ ਦਾ ਕੀ ਪੈਗਾਮ?
ਪੰਜਾਬ ਬਣੇਗਾ ਖਾਲਿਸਤਾਨ।
ਓ ਸਿੱਖ ਕੀ ਚਾਹੁੰਦੇ? ਗੁਰਨਾਮ ਅੱਗੇ ਆ।
ਖਾਲਿਸਤਾਨ।
ਪੰਜਾਬੀ ਕੀ ਚਾਹੁੰਦੇ?
ਖਾਲਿਸਤਾਨ।
ਪੰਜਾਬੀ ਕੀ ਚਾਹੁੰਦੇ?
ਖਾਲਿਸਤਾਨ।
ਹਰ ਸਿੱਖ ਕੀ ਚਾਹੁੰਦਾ?
ਖਾਲਿਸਤਾਨ।
ਹਰ ਸਿੱਖ ਕੀ ਚਾਹੁੰਦਾ?
ਖਾਲਿਸਤਾਨ।
26 ਜਨਵਰੀ ਮਨਜ਼ੂਰ ਨਹੀਂ।
ਮਨਜ਼ੂਰ ਨਹੀਂ, ਮਨਜ਼ੂਰ ਨਹੀਂ।
26 ਜਨਵਰੀ ਮਨਜ਼ੂਰ ਨਹੀਂ।
ਮਨਜ਼ੂਰ ਨਹੀਂ, ਮਨਜ਼ੂਰ ਨਹੀਂ।
ਓ ਖਾਲਿਸਤਾਨ।
ਕਾਲਾ ਦਿਵਸ।
ਕਾਲਾ ਦਿਵਸ, ਕਾਲਾ ਦਿਵਸ।
26 ਜਨਵਰੀ ਕਾਲਾ ਦਿਵਸ।
ਕਾਲਾ ਦਿਵਸ, ਕਾਲਾ ਦਿਵਸ।
26 ਜਨਵਰੀ ਕਾਲਾ ਦਿਵਸ।
ਕਾਲਾ ਦਿਵਸ, ਕਾਲਾ ਦਿਵਸ।
26 ਜਨਵਰੀ ਦੇ ਗਣਤੰਤਰ ਦੇ ਵਿਰੋਧ ਵਿੱਚ ਅੱਜ ਪ੍ਰੋਟੈਸਟ ਜਿਹੜਾ ਮਾਝਾ, ਮਾਲਵਾ ਤੇ ਦੁਆਬੇ ਦੀ ਧਰਤੀ ਤੇ ਕੀਤੇ ਜਾ ਰਹੇ ਨੇ। ਸਟੇਟ ਵੱਲੋਂ ਘਰਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਭੇਜ ਕੇ, ਗੱਡੀਆਂ ਲਾ ਕੇ, ਪਿੰਡ ਦੇ ਸਰਪੰਚਾਂ ਨੂੰ ਫੋਨ ਕਰਕੇ ਕਿ ਇਹਨਾਂ ਨੂੰ ਮਾਰਚ ਵਿੱਚ ਨਾ ਜਾਣ ਦਿੱਤਾ ਜਾਵੇ, ਪਰ ਉਹਨਾਂ ਚੀਜ਼ਾਂ ਤੋਂ ਡਟ ਕੇ, ਨਿਕਲ ਕੇ, ਅੜ ਕੇ ਪੰਥ ਦੇ ਲਈ ਅੱਜ ਤੁਸੀਂ ਸਾਰੇ ਵੱਡੇ ਛੋਟੇ ਵੀਰ ਪਹੁੰਚੇ ਹੋ। ਸਾਰਿਆਂ ਦਾ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ ਆਇਆਂ ਨੂੰ ਕਹਿੰਦੇ ਹਾਂ। ਗੱਡੀ ਵਾਲਿਆਂ ਨੂੰ ਬੇਨਤੀ ਕਿ ਹੁਣ ਉੱਪਰ ਲਿਖੇ ਹੋਏ ਨੇ, ਬਹੁਤ ਸੂਝਵਾਨ ਸਿਆਣਿਆਂ ਨੇ ਇਹ ਬਣਾਏ ਨੇ। ਸੋ ਬੇਨਤੀ ਹੈ ਸਾਰਿਆਂ ਨੂੰ, ਦੋ ਲਾਈਨ ਵਿੱਚ ਅਸੀਂ ਚੱਲਣਾ ਹੈ, ਕਿਸੇ ਨੇ ਵੀ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਨਹੀਂ ਕਰਨੀ, ਤਾਂ ਜੋ ਤੁਹਾਡੇ ਉੱਤੇ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹ ਪੰਥ ਕੀ ਚਾਹੁੰਦਾ? ਆਜ਼ਾਦੀ। ਹਰ ਸਿੱਖ ਕੀ ਚਾਹੁੰਦਾ? ਆਜ਼ਾਦੀ। ਅਸੀਂ ਲੈ ਕੇ ਰਹਾਂਗੇ। ਆਜ਼ਾਦੀ। ਅਸੀਂ ਖੋਹ ਕੇ ਲਵਾਂਗੇ। ਆਜ਼ਾਦੀ। ਇਹ ਹੱਕ ਹੈ ਸਾਡਾ। ਆਜ਼ਾਦੀ। ਅਸੀਂ ਲੈ ਕੇ ਰਹਾਂਗੇ। ਆਜ਼ਾਦੀ। ਅਸੀਂ ਖੋਹ ਕੇ ਲਵਾਂਗੇ। ਆਜ਼ਾਦੀ। ਇਹ ਹੱਕ ਹੈ ਸਾਡਾ। ਆਜ਼ਾਦੀ। ਸਿੱਧ ਅਧਿਕਾਰ ਤੁਹਾਡਾ।
ਆਜ਼ਾਦੀ।
ਅਸੀਂ ਲੈ ਕੇ ਰਹਾਂਗੇ।
ਆਜ਼ਾਦੀ।
ਅਸੀਂ ਖੋਹ ਕੇ ਲਵਾਂਗੇ।
ਆਜ਼ਾਦੀ।
ਇਹ ਹੱਕ ਹੈ ਸਾਡਾ।
ਆਜ਼ਾਦੀ।
ਗੁਰੂ ਨਾਨਕ ਵਾਲੀ।
ਆਜ਼ਾਦੀ।
ਉਹ ਗੁਰੂ ਨਾਨਕ ਵਾਲੀ।
ਆਜ਼ਾਦੀ।
ਉਹ ਬਾਬਾ ਬੰਦਾ ਸਿੰਘ ਬਹਾਦਰ ਵਾਲੀ।
ਆਜ਼ਾਦੀ।
ਅਸੀਂ ਲੈ ਕੇ ਰਹਾਂਗੇ।
ਆਜ਼ਾਦੀ।
ਉਹ ਬੱਬਰਾਂ ਵਾਲੀ।
ਆਜ਼ਾਦੀ।
ਹਿੰਦੁਸਤਾਨ ਤੋਂ।
ਆਜ਼ਾਦੀ।
ਅਸੀਂ ਖੋਹ ਕੇ ਲਵਾਂਗੇ।
ਆਜ਼ਾਦੀ।
ਅਸੀਂ ਲੜ ਕੇ ਲਵਾਂਗੇ।
ਆਜ਼ਾਦੀ।
ਅਸੀਂ ਲੈ ਕੇ ਰਹਾਂਗੇ।
ਆਜ਼ਾਦੀ।
ਹੱਕ ਹੈ ਸਾਡਾ।
ਆਜ਼ਾਦੀ।
ਹੱਕ ਹੈ ਸਾਡਾ।
ਆਜ਼ਾਦੀ।
ਜਨਮ ਸਿੱਧ ਅਧਿਕਾਰ ਤੁਹਾਡਾ।
ਆਜ਼ਾਦੀ।
ਜਨਮ ਸਿੱਧ ਅਧਿਕਾਰ ਤੁਹਾਡਾ।
ਆਜ਼ਾਦੀ।
ਅਸੀਂ ਲੈ ਕੇ ਰਹਾਂਗੇ।
ਆਜ਼ਾਦੀ।
ਕਾਤਲ ਤਿਰੰਗੇ ਤੋਂ।
ਆਜ਼ਾਦੀ।
ਸਾਨੂੰ ਪਰਵਾਨ ਨਹੀਂ।
ਪਰਵਾਨ ਨਹੀਂ, ਪਰਵਾਨ ਨਹੀਂ।
ਇਹ ਕਾਤਲ ਤਿਰੰਗਾ ਪਰਵਾਨ ਨਹੀਂ।
ਪਰਵਾਨ ਨਹੀਂ, ਪਰਵਾਨ ਨਹੀਂ।
ਇਹ ਕਾਤਲ ਤਿਰੰਗਾ ਪਰਵਾਨ ਨਹੀਂ।
ਪਰਵਾਨ ਨਹੀਂ, ਪਰਵਾਨ ਨਹੀਂ।
ਦੋਗਲੇ ਕਾਨੂੰਨ ਪਰਵਾਨ ਨਹੀਂ।
ਪਰਵਾਨ ਨਹੀਂ, ਪਰਵਾਨ ਨਹੀਂ।
ਇਹ ਸੰਵਿਧਾਨ ਘੱਟ ਗਿਣਤੀਆਂ ਨੂੰ ਰੋਲਣ ਵਾਲਾ ਪਰਵਾਨ ਨਹੀਂ।
ਪਰਵਾਨ ਨਹੀਂ, ਪਰਵਾਨ ਨਹੀਂ।
ਗਣਤੰਤਰ ਦਿਵਸ ਪਰਵਾਨ ਨਹੀਂ।
ਪਰਵਾਨ ਨਹੀਂ, ਪਰਵਾਨ ਨਹੀਂ।
ਇਹ ਝੂਠੇ ਟਾਰਗੇਟ ਪੁਲਿਸ ਕਰਨ ਵਾਲੇ ਝੂਠਾ ਕਾਨੂੰਨ ਪਰਵਾਨ ਨਹੀਂ।
ਪਰਵਾਨ ਨਹੀਂ, ਪਰਵਾਨ ਨਹੀਂ।
ਇਹ ਕਾਤਲ ਤਿਰੰਗਾ ਪਰਵਾਨ ਨਹੀਂ।
ਪਰਵਾਨ ਨਹੀਂ, ਪਰਵਾਨ ਨਹੀਂ।
ਇਹ ਕਾਤਲ ਤਿਰੰਗਾ ਪਰਵਾਨ ਨਹੀਂ।
ਪਰਵਾਨ ਨਹੀਂ, ਪਰਵਾਨ ਨਹੀਂ।
ਹਰ ਸਿੱਖ ਕੀ ਚਾਹੁੰਦਾ?
ਆਜ਼ਾਦੀ।
ਇਹ ਹੱਕ ਹੈ ਤੁਹਾਡਾ।
ਆਜ਼ਾਦੀ।
ਇਹ ਹੱਕ ਹੈ ਤੁਹਾਡਾ।
ਆਜ਼ਾਦੀ।
ਜਨਮ ਸਿੱਧ ਅਧਿਕਾਰ ਤੁਹਾਡਾ।
ਆਜ਼ਾਦੀ।
ਗੁਰੂ ਨਾਨਕ ਵਾਲੀ।
ਆਜ਼ਾਦੀ।
ਉਹ ਗੁਰੂ ਨਾਨਕ ਵਾਲੀ।
ਆਜ਼ਾਦੀ।
ਬਾਬਾ ਬੰਦਾ ਸਿੰਘ ਬਹਾਦਰ ਵਾਲੀ।
ਆਜ਼ਾਦੀ।
ਬਾਬਾ ਬੰਦਾ ਸਿੰਘ ਬਹਾਦਰ ਵਾਲੀ।
ਆਜ਼ਾਦੀ।
ਉਹ ਬੱਬਰਾਂ ਵਾਲੀ।
ਆਜ਼ਾਦੀ।
ਉਹ ਬੱਬਰਾਂ ਵਾਲੀ।
ਆਜ਼ਾਦੀ।
ਉਹ ਸ਼ਹੀਦਾਂ ਵਾਲੀ।
ਆਜ਼ਾਦੀ।
ਭਾਈ ਗਜਿੰਦਰ ਸਿੰਘ ਵਾਲੀ।
ਆਜ਼ਾਦੀ।
ਭਾਈ ਗਜਿੰਦਰ ਸਿੰਘ ਵਾਲੀ।
ਆਜ਼ਾਦੀ।
ਉਹ ਭਿੰਡਰਾਂ ਵਾਲਿਆਂ ਵਾਲੀ।
ਆਜ਼ਾਦੀ।
ਉਹ ਭਿੰਡਰਾਂ ਵਾਲਿਆਂ ਵਾਲੀ।
ਆਜ਼ਾਦੀ।
ਇਹ ਹੱਕ ਹੈ ਸਾਡਾ।
ਆਜ਼ਾਦੀ।
ਇਹ ਹੱਕ ਹੈ ਤੁਹਾਡਾ। ਵਾਲਿਆਂ ਵਾਲੀ।
ਆਜ਼ਾਦੀ।
ਉਹ ਬੱਬਰਾਂ ਵਾਲੀ।
ਆਜ਼ਾਦੀ।
ਉਹ ਬੱਬਰਾਂ ਵਾਲੀ।
ਹੱਕ ਏ ਸਾਡਾ ਹੱਕ ਏ ਸਾਡਾ ਇਸ ਬ੍ਰਾਹਮਣਵਾਦ ਤੋਂ ਇਸ ਮਨੂਵਾਦ ਤੋਂ ਇਸ ਹਿੰਦੁਸਤਾਨ ਤੋਂ ਇਸ ਹਿੰਦੁਸਤਾਨ ਤੋਂ ਅਸੀਂ ਲੈ ਕੇ ਰਹਾਂਗੇ ਅਸੀਂ ਖੋਹ ਕੇ ਲਵਾਂਗੇ ਅਸੀਂ ਲੜ ਕੇ ਲਵਾਂਗੇ ਅਸੀਂ ਲੜ ਕੇ ਲਵਾਂਗੇ ਅਸੀਂ ਲੈ ਕੇ ਰਹਾਂਗੇ ਉਹ ਸਾਡੇ ਬੱਚੇ ਲੈਣਗੇ ਅਸੀਂ ਮਰ ਵੀ ਗਏ ਤਾਂ ਅਸੀਂ ਮਰ ਵੀ ਗਏ ਤਾਂ ਉਹ ਸਾਡੇ ਬੱਚੇ ਲੈਣਗੇ ਸਾਡੇ ਬੱਚੇ ਲੈਣਗੇ ਗੁਰੂ ਨਾਨਕ ਵਾਲੀ ਗੁਰੂ ਨਾਨਕ ਵਾਲੀ ਉਹ ਗੁਰੂਆਂ ਵਾਲੀ ਉਹ ਗੁਰੂਆਂ ਵਾਲੀ ਸੰਤਾਂ ਵਾਲੀ ਭਿੰਡਰਾਂ ਵਾਲਿਆਂ ਵਾਲੀ।
ਆਜ਼ਾਦੀ, ਆਜ਼ਾਦੀ। ਆਜ਼ਾਦੀ, ਆਜ਼ਾਦੀ। ਆਜ਼ਾਦੀ, ਆਜ਼ਾਦੀ। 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 ਆਜ਼ਾਦੀ।
ਅੱਗੇ ਲੰਘ ਜਾ, ਅੱਗੇ ਲੰਘ। ਅਸੀਂ ਕਰਦੇ ਹੀ ਨਹੀਂ ਕੰਮ, ਉਹਨੇ ਧੱਕਾ ਹੋਵੇ ਨਹੀਂ ਭਾਜੀ, ਦਾ ਸਾਡਾ ਕੰਮ ਹੀ ਨਹੀਂ। ਸਾਨੂੰ 40 ਸਾਲ ਹੋ ਗਏ ਕੰਮ ਕਰਦੇ ਨੂੰ, ਕਦੀ ਗੌਰਮੈਂਟ ਕਿਹੜਾ ਕੰਮ ਹਾਂ ਟ੍ਰੈਫਿਕ ਕਿਉਂ ਰੁਕੀ ਗਈ? ਦੇ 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 ਅੱਗੇ।
ਕੀ ਦਿੱਤਾ? ਮੈਂ ਕਹਿੰਦਾ ਤੁਸੀਂ ਕਹਿੰਦੇ ਕੀ ਨਹੀਂ ਦਿੱਤਾ। ਮੇਰਾ ਇੱਕ ਸਵਾਲ ਆ, ਦਿੱਤਾ ਕੀ ਭਾਈ? ਇੱਕ ਚੀਜ਼ ਤੇ ਗਿਣਾਓ।
ਉਹ ਤਾਂ ਕਹਿੰਦੇ ਵੀ ਆਜ਼ਾਦੀ ਮਿਲੀ ਹੈ, ਸਾਰਾ ਕੁਝ ਮਿਲ ਰਿਹਾ ਹੈਗਾ।
ਕਿਹੜੀ ਕਿਹੜੀ ਆਜ਼ਾਦੀ? ਕਿਹਨੂੰ ਆਜ਼ਾਦੀ ਕਹਿੰਦੇ ਨੇ?
ਜੀ।
ਪੰਜਾਬ ਦੇ ਪਾਣੀ ਖਵਾ ਲੈਣਾ ਆਜ਼ਾਦੀ ਹੁੰਦੀ ਆ? ਸਿੱਖੀ ਦੀ ਪਹਿਚਾਣ ਖਵਾ ਲੈਣਾ ਆਜ਼ਾਦੀ ਹੁੰਦੀ ਆ?
ਪਿੱਛੇ ਹੋ ਜਾਓ ਯਾਰ, ਪਿੱਛੇ ਪਿੱਛੇ ਹੋ ਜਾਓ ਥੋੜਾ ਜਿਹਾ।
ਚੰਡੀਗੜ੍ਹ ਨੂੰ ਖਵਾ ਲੈਣਾ ਆਜ਼ਾਦੀ ਹੁੰਦੀ ਆ? ਪੰਜਾਬੀ ਬੋਲਦੇ ਇਲਾਕੇ ਖਵਾ ਲੈਣਾ ਆਜ਼ਾਦੀ ਹੁੰਦੀ ਆ?
1 2
ਹੈ ਜਿਹੜੇ ਆਪਣੇ ਬੰਦੀ ਸਿੰਘ ਨੇ ਉਹ 30-30 ਸਾਲਾਂ ਦੇ ਜੇਲ੍ਹਾਂ ਦੇ ਵਿੱਚ ਰੱਖ ਲੈਣਾ ਆਜ਼ਾਦੀ ਹੁੰਦੀ ਆ?
ਮੇਰਾ ਮਿਲਿਆ।
ਨਿੱਤ ਦੇਣੀ ਐਨਐਸਏ ਯੂਏਪੀਏ ਲਾ ਕੇ ਨੌਜਵਾਨਾਂ ਨੂੰ ਜੇਲ੍ਹਾਂ ਸੁੱਟ ਦੇਣਾ ਆਜ਼ਾਦੀ ਹੁੰਦੀ ਆ? ਤੇ ਜੇ ਸਾਰੀ ਆਜ਼ਾਦੀ ਆ ਤਾਂ ਫਿਰ ਇਹਨਾਂ ਨੂੰ ਆਜ਼ਾਦੀ ਮੁਬਾਰਕ ਆ ਭਾਈ, ਸਾਡੀ ਨਾ ਆਜ਼ਾਦੀ ਸੀਗੀ ਤੇ ਨਾ ਅਸੀਂ ਲਵਾਂਗੇ।
1 ਟੂ 1 ਕਰ ਲਾ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਕਹਿ ਰਹੇ ਹੋ ਕਿ ਬਈ ਇਹ ਜਿਹੜਾ ਹੈਗਾ ਹੈ ਉਹ ਸੰਵਿਧਾਨ ਸਾਡਾ ਨਹੀਂ ਹੈਗਾ, ਫਿਰ ਤੁਹਾਡਾ ਸੰਵਿਧਾਨ ਕੀ ਹੈ?
ਸਾਡਾ ਸੰਵਿਧਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਦੋਂ ਸਾਡਾ ਮੁਲਕ ਖਾਲਿਸਤਾਨ ਬਣੇਗਾ, ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਉੱਤੇ ਨਿਰਧਾਰਿਤ ਇੱਕ ਸੰਵਿਧਾਨ ਬਣੇਗਾ, ਜਿਹਨੂੰ ਸਾਰੀ ਦੁਨੀਆ ਮੰਨੇਗੀ।
ਖਾਲਿਸਤਾਨ ਕੀ ਮੰਨਦਾ?
ਇੰਡੀਆ ਸਾਡਾ ਹੋਰ ਕੀ, ਜਿਵੇਂ ਹਿੰਦੁਸਤਾਨ ਹੈ ਉਵੇਂ ਸਾਡਾ ਪਾਕਿਸਤਾਨ ਮੁਲਕ ਹੈ। ਉਹ ਖਾਲਿਸਤਾਨ ਹਵਾ ਦੇ ਵਿੱਚ ਤੈਰਦੀ ਤਲਵਾਰ ਥੋੜ੍ਹੀ ਹੈ ਜਿਹਨੂੰ ਕਹਿ ਦਿੰਦੇ ਵੀ ਉਹਦੇ ਖਾਲਸਾ ਇਹ ਦੋ।
ਉਹ ਤੇ ਹੀ ਮੈਂ ਛੋਟੇ ਹੱਥ ਤੇ, ਛੋਟੇ ਹੱਥ ਤੇ ਹੀ।
ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਹ ਪ੍ਰੋਟੈਸਟ ਮਾਰਚ ਸ਼ੁਰੂ ਹੋਇਆ ਤੇ ਕਿਸੇ ਪੱਤਰਕਾਰ ਵੀਰ ਨੇ, ਭੈਣ ਮੇਰੀ ਨੇ ਇੱਕ ਸਵਾਲ ਕੀਤਾ, ਕਹਿੰਦੇ ਵੀ ਤੁਸੀਂ ਸੰਵਿਧਾਨ ਨੂੰ ਮੰਨਦੇ ਕਿਉਂ ਨਹੀਂ?
ਉਹਨਾਂ ਦਾ ਸਵਾਲ ਇਹ ਵੀ ਸਾਰੇ ਬਹੁਤਾਤ ਜਿਹੜੇ ਨੇ ਉਹ ਮੰਨਦੇ ਨੇ, ਕੱਲ੍ਹ ਨੂੰ ਉਹਨਾਂ ਭੰਗੜੇ ਪਾਉਣੇ ਨੇ, ਸਟੇਡੀਅਮਾਂ ਦੇ ਵਿੱਚ ਨੱਚਣਾ ਆ, ਤੇ ਤੁਸੀਂ ਸੰਵਿਧਾਨ ਨੂੰ ਕਿਉਂ ਨਹੀਂ ਮੰਨਦੇ? ਉਹਦਾ 74 ਸਾਲ ਪਹਿਲਾਂ ਵੀ ਇੱਕੋ ਜਵਾਬ ਸੀ ਤੇ 74 ਸਾਲਾਂ ਬਾਅਦ ਵੀ ਇੱਕੋ ਹੀ ਜਵਾਬ ਆ। ਜਿਹੜੇ ਸੰਵਿਧਾਨ ਨੇ ਸਾਡੀ ਹੋਂਦ ਨੂੰ ਨਹੀਂ ਮੰਨਿਆ, ਉਸ ਸੰਵਿਧਾਨ ਨੂੰ ਅਸੀਂ ਨਹੀਂ ਮੰਨਣਾ ਕਦੇ। ਇਹ ਉਹੀ ਸੰਵਿਧਾਨ ਆ ਜਿਹਨੇ ਆਪਣੀ ਧਾਰਾ ਦੇ ਵਿੱਚ ਲਿਖਿਆ ਹੋਇਆ ਆ ਕਿ ਜਿਹੜੇ ਸਿੱਖ ਨੇ, ਇਹਨਾਂ ਨੂੰ ਹਿੰਦੂਆਂ ਦਾ ਇੱਕ ਰੂਪ ਮੰਨਿਆ ਜਾਵੇ, ਜਿਹੜੇ ਜੈਨੀ ਨੇ, ਬੋਧੀ ਨੇ, ਇਹਨਾਂ ਨੂੰ ਹਿੰਦੂਆਂ ਦਾ ਇੱਕ ਰੂਪ ਮੰਨਿਆ ਜਾਵੇ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਅੱਗੇ ਅਸੀਂ ਰੋਜ਼ ਸਿਰ ਝੁਕਾਉਂਦੇ ਆ, ਉਹ ਸਾਨੂੰ ਹੁਕਮ ਕਹਿੰਦੇ ਨੇ ਕਿ ਨਾ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਮਤਲਬ ਉਹ ਕਹਿੰਦੇ ਵੀ ਨਾ ਤਾਂ ਅਸੀਂ ਹਿੰਦੂ ਆ ਤੇ ਨਾ ਅਸੀਂ ਸਿੱਖ, ਉਹ ਮੁਸਲਮਾਨ ਆ। ਤੇ ਭਾਰਤੀ ਸੰਵਿਧਾਨ ਸਾਨੂੰ ਕਹਿੰਦਾ ਵੀ ਤੁਸੀਂ ਹਿੰਦੂ ਹੋ। ਹੁਣ ਦੱਸੋ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮੰਨੀਏ ਕਿ ਤੁਹਾਡੀ ਉਸ ਕਿਤਾਬ ਦੀ ਮੰਨੀਏ ਜਿਹੜੀ ਤੁਸੀਂ 150 ਵਾਰ ਬਦਲ ਲਈ ਹੈ, ਕਿ ਉਸ ਇਲਾਹੀ ਬਾਣੀ ਦੀ ਮੰਨੀਏ ਜਿਹਦੇ ਵਿੱਚੋਂ ਅਸੀਂ ਇੱਕ ਬਿੰਦੀ ਵੀ ਇੱਧਰ ਉੱਧਰ ਨਹੀਂ ਕਰ ਸਕਦੇ, ਕਿ ਉਸ ਕਿਤਾਬ ਦੀ ਮੰਨੀਏ ਜਿਹਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਪਿਛਲੇ 70 ਸਾਲਾਂ ਦੇ ਵਿੱਚ 150 ਵਾਰੀ ਬਦਲ ਲਿਆ? ਸੋ ਅਸੀਂ ਮੰਨਣੀ ਆ ਗੁਰੂ ਮਹਾਰਾਜ ਦੀ, ਤੇ ਗੁਰੂ ਮਹਾਰਾਜ ਦਾ ਫਰਮਾਨ ਸਾਫ਼ ਆ। ਸੋ ਇਸੇ ਹੀ ਸੰਵਿਧਾਨ ਦੇ ਤਹਿਤ ਪੰਜਾਬ ਦੇ ਹੱਕ ਖੋਹੇ ਗਏ ਤੇ ਖੋਹੇ ਜਾ ਰਹੇ ਆ। ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ ਨੇ, ਚੰਡੀਗੜ੍ਹ ਸਾਥੋਂ ਖੋਹ ਲਿਆ ਆ। ਦਰੋਪਦੀ ਵਾਂਗੂ ਸਾਂਝੀ ਜਿਹੀ ਰੰਨ ਬਣਾ ਕੇ ਚੰਡੀਗੜ੍ਹ ਨੂੰ ਰੱਖਤਾ ਆ। ਕਦੀ ਹਰਿਆਣੇ ਨੂੰ ਕਹਿ ਦਿੰਦੇ ਤੇਰਾ ਆ ਤੇ ਕਦੀ ਪੰਜਾਬ ਵਾਲਿਆਂ ਨੂੰ ਕਹਿ ਦਿੰਦੇ ਤੇਰਾ ਆ। ਇਹ ਤੇ ਸਾਡੇ ਹਾਲ ਹੋ ਗਏ ਆ। ਸਾਡੇ ਦਰਿਆਈ ਪਾਣੀ ਖੋਹ ਲਏ ਨੇ, ਇਸੇ ਸੰਵਿਧਾਨ ਦੇ ਤਹਿਤ ਹੀ ਖੋਹੇ ਨੇ। ਇਸੇ ਸੰਵਿਧਾਨ ਨੇ ਤਾਕਤਾਂ ਦਿੱਤੀਆਂ ਨੇ ਅੱਗੇ ਅਲੱਗ-ਅਲੱਗ ਤਰੀਕੇ ਦੇ ਨਾਲ। ਪਿਛਲੇ ਲੰਬੇ ਸਮਿਆਂ ਤੋਂ ਸਾਡੇ ਲੋਕ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਕਿਹੜੀਆਂ ਧਾਰਾਵਾਂ ਦੇ ਤਹਿਤ ਬੰਦ ਨੇ? ਉਹਨਾਂ ਨੂੰ ਤਾਕਤਾਂ ਕਿਹਨੇ ਦਿੱਤੀਆਂ ਨੇ? ਸਾਡੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਉਹ ਘਰੋਂ ਬੇਘਰ ਹੋ ਗਏ ਨੇ, ਕਿੰਨੇ ਡਿਸਅਪੀਅਰ ਹੋ ਗਏ ਨੇ, ਕਿੰਨੇ ਸ਼ਹੀਦ ਕਰ ਦਿੱਤੇ ਨੇ। ਉਹ ਨਾਂ ਤੇ ਲਾ ਦਈਦਾ, ਕਦੀ KPS Gill ਦਾ ਲਾ ਦਈਦਾ, ਕਦੀ ਘੋਟਣੇ ਦਾ ਲਾ ਦਈਦਾ, ਕਦੀ ਗੋਬਿੰਦ ਰਾਮ ਦਾ ਲਾ ਦਈਦਾ, ਕਦੀ ਸੈਣੀ ਦਾ ਲਾ ਦਈਦਾ ਵੀ ਇਹਨਾਂ ਨੇ ਸਾਡੇ ਬੰਦੇ ਮਾਰੇ ਨੇ। ਪਰ ਕਦੇ ਠੰਡੇ ਦਿਮਾਗ ਦੇ ਨਾਲ ਸੋਚੀਏ ਤੇ ਸਹੀ ਵੀ KPS Gill ਨੂੰ ਤਾਕਤ ਦਿੱਤੀ ਕਿਹਨੇ, ਸੈਣੀ ਨੂੰ ਤਾਕਤ ਦਿੱਤੀ ਕਿਹਨੇ? ਇਹ ਇਹਨਾਂ ਕਾਨੂੰਨਾਂ ਦੀ ਉਹਨੇ ਤਾਕਤ ਲਈ ਆ ਨਾ, ਤੇ ਇਹ ਕਾਨੂੰਨ ਬਣਾਏ ਕਿਹਨਾਂ ਨੇ? ਇਸੇ ਸੰਵਿਧਾਨ ਦੀ ਵਰਤੋਂ ਕਰਕੇ ਬਣੇ ਨੇ। ਤੇ ਜਿਨ੍ਹਾਂ ਨੇ ਇਹ ਤਾਕਤ ਦਿੱਤੀ ਹੋਵੇ, ਉਹਦੇ ਦਿਨ ਅਸੀਂ ਕਾਹਦੇ ਲਈ ਮਨਾਈਏ? ਸੋ ਇਸੇ ਸੰਵਿਧਾਨ ਦੀ ਆੜ ਹੇਠ ਹੀ ਅੱਜ ਵੀ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਨੇ। ਪਿਛਲੇ ਤਿੰਨ ਤਿੰਨ ਦਹਾਕਿਆਂ ਤੋਂ ਸੰਘਰਸ਼ ਕਰਨ ਵਾਲੇ ਜੇਲ੍ਹਾਂ ਦੇ ਵਿੱਚ ਬੈਠੇ ਨੇ। NIA ਨੂੰ ਇੰਨੀਆਂ ਤਾਕਤਾਂ ਦੇ ਦਿੱਤੀਆਂ ਗਈਆਂ ਨੇ, ਦਿੱਲੀ ਤੋਂ ਗੱਡੀ ਤੁਰਦੀ ਆ ਤੇ ਪੰਜਾਬ ਦੇ ਕਿਸੇ ਅਹੁਦੇਦਾਰ ਦੀ ਹਿੰਮਤ ਨਹੀਂ ਪੈਂਦੀ ਵੀ ਉਹਦੇ ਬ੍ਰੇਕ ਮਾਰ ਸਕੇ। ਪੰਜਾਬ ਦੇ ਜਿਹੜੇ ਮਰਜ਼ੀ ਘਰ ਦੇ ਵਿੱਚ ਆਉਂਦੀ ਆ, ਨੌਜਵਾਨਾਂ ਨੂੰ ਚੁੱਕਦੀ ਆ ਤੇ ਦਿੱਲੀ ਲੈ ਜਾਂਦੀ ਆ। ਇੰਨੀ ਤਾਕਤ ਹੈ NIA ਨੂੰ ਇਸ ਸੰਵਿਧਾਨ ਦੇ ਤਹਿਤ।
ਸੋ ਇਹ ਸਾਰਾ ਕੁਝ ਜਦੋਂ ਹੋ ਰਿਹਾ ਆ, ਉਹਦੇ ਬਾਵਜੂਦ ਮੈਂ ਇਹ ਵੀ ਸਮਝਦਾ ਵੀ ਸਾਡੇ ਕਈ ਪੰਜਾਬੀ, ਕਈ ਸਿੱਖ, ਉਹਨਾਂ ਦੇ ਸਿਰ ਤੇ ਕੱਲ੍ਹ ਨੂੰ ਭੰਗੜਿਆਂ ਦਾ ਜਨੂੰਨ ਚੜ੍ਹਨਾ ਹੈ ਤੇ ਉਹਨਾਂ ਕਹਿਣਾ ਵੀ ਅੱਜ ਸਾਡਾ ਦਿਨ ਆ। ਮੇਰਾ ਉਹਨਾਂ ਨੂੰ ਸਿਰਫ ਇੱਕੋ ਸਵਾਲ ਆ, ਉਹ ਇੱਕੋ ਹੀ ਜਵਾਬ ਦੇ ਦੇਣ ਇਹਦਾ। ਪਿਛਲੇ 74 ਸਾਲਾਂ ਦੇ ਵਿੱਚ, 75 ਦੇ ਵਿੱਚ ਇਸ ਸੰਵਿਧਾਨ ਨੇ ਸਾਨੂੰ ਕੌਮੀ ਰੂਪ ਦੇ ਵਿੱਚ, ਕੱਲੇ ਕੱਲੇ ਨੂੰ ਨਾ ਗਿਣਾਉਣ ਬਹਿ ਜਾਏ ਵੀ ਮੈਨੂੰ ਇਹਦੇ ਰਾਹੀਂ ਆਹ ਮਿਲਿਆ, ਕੌਮੀ ਰੂਪ ਦੇ ਵਿੱਚ ਸਿੱਖਾਂ ਨੂੰ ਕੀ ਦਿੱਤਾ ਤੇ ਕੌਮੀ ਰੂਪ ਦੇ ਵਿੱਚ ਹੀ ਪੰਜਾਬ ਨੂੰ ਕੀ ਦਿੱਤਾ? ਕੋਈ ਇੱਕ ਚੀਜ਼ ਮੈਨੂੰ ਗਿਣਾ ਦੇਣ ਵੀ ਸੰਵਿਧਾਨ ਨੇ ਸਾਨੂੰ ਆਹ ਦਿੱਤਾ ਕੌਮੀ ਰੂਪ ਦੇ ਵਿੱਚ, ਤੇ ਫਿਰ ਤੇ ਅਸੀਂ ਮੰਨ ਲਾਂਗੇ। ਇਹ ਜਿਹੜੀ ਗਿਣਾਉਣਗੇ ਨਾ ਅੱਗੇ, ਉਹਦੇ 10 ਇਹੋ ਜਿਹੇ ਚੀਜ਼ ਹੋਣਗੇ ਜਿੱਥੇ ਉਸ ਚੀਜ਼ ਨੂੰ ਸੰਵਿਧਾਨ ਨੇ ਖੁਦ ਹੀ ਕੱਟਿਆ ਹੋਊਗਾ ਗਰਾਊਂਡ ਲੈਵਲ ਦੇ ਉੱਤੇ। ਸੋ ਅਸੀਂ ਇਸ ਸੰਵਿਧਾਨ ਨੂੰ ਨਾ ਮੰਨਦੇ ਹਾਂ ਤੇ ਨਾ ਕੱਲ੍ਹ ਨੂੰ ਮੰਨੀਏ। ਸੋ ਇਸ ਸੰਵਿਧਾਨ ਨੂੰ ਸਿੱਖਾਂ ਨੇ ਅੱਜ ਤੋਂ 75 ਸਾਲ ਪਹਿਲਾਂ ਵੀ ਰਿਜੈਕਟ ਕੀਤਾ ਸੀ ਤੇ ਅਸੀਂ ਅੱਜ ਵੀ ਰਿਜੈਕਟ ਕਰਦੇ ਹਾਂ ਤੇ ਦੁਨੀਆ ਨੂੰ ਇੱਕ ਅਪੀਲ ਕਰਦੇ ਹਾਂ। ਇਹ ਸੰਵਿਧਾਨ ਆਪਣੇ ਆਪ ਨੂੰ ਕਹਾਉਂਦਾ ਹੈ ਕਿ ਅਸੀਂ ਲਾਰਜੈਸਟ ਜਿਹੜੀ ਡੈਮੋਕ੍ਰੈਟਿਕ ਆ, ਅਸੀਂ ਸਭ ਤੋਂ ਵੱਡੇ ਗਣਤੰਤਰ ਆ ਕਹਿੰਦੇ ਆ। ਜੇ ਤੁਸੀਂ ਐਡੇ ਵੱਡੇ ਗਣਤੰਤਰ ਹੋ ਤੇ ਤੁਹਾਡੇ ਕੋਲੋਂ ਸਿਰਫ ਇੱਕ ਅਧਿਕਾਰ ਨਹੀਂ ਦਿੱਤਾ ਗਿਆ। ਦੁਨੀਆ ਦੇ ਵਿੱਚ ਸਭ ਤੋਂ ਮਾਮੂਲੀ ਤੇ ਸਭ ਤੋਂ ਜ਼ਰੂਰੀ ਅਧਿਕਾਰ ਕਿਹੜਾ ਹੁੰਦਾ? ਬੰਦੇ ਦਾ ਆਪਣੀ ਇੱਛਾ ਦੇ ਨਾਲ ਜਿਉਣਾ। ਉਹਨੂੰ ਸਵੈ ਨਿਰਣੇ ਦਾ ਅਧਿਕਾਰ ਹੁੰਦਾ, ਭਾਈ ਤੂੰ ਕਿੱਦਾਂ ਰਹਿਣਾ, ਤੂੰ ਕਿਹਦੇ ਨਾਲ ਰਹਿਣਾ। ਇਹ ਸਾਡੇ ਘਰਾਂ 'ਚ ਵੀ ਅਧਿਕਾਰ ਹੁੰਦੇ ਆ ਵੀ ਤੂੰ ਇਕੱਠਿਆਂ ਰਹਿਣਾ ਪਰਿਵਾਰ ਦੇ ਵਿੱਚ ਕਿ ਅੱਡ ਅੱਡ ਹੋ ਕੇ ਰਹਿਣਾ। ਆਖੀ ਕਹਿੰਦੇ ਵੀ ਤੇਰਾ ਨਿਰਣਾ ਆ, ਤੂੰ ਆਪਣਾ ਫੈਸਲਾ ਲੈ ਲਾ, ਤੇ ਉਹਦੇ ਹਿਸਾਬ ਦੇ ਨਾਲ ਸਾਰੀ ਦੁਨੀਆ ਚੱਲਦੀ ਆ। ਤੇ ਦੁਨੀਆ ਦੇ ਵਿੱਚ ਬਹੁਤਾਤ ਸੰਵਿਧਾਨਾਂ ਨੇ ਇਹ ਚੀਜ਼ ਦਿੱਤੀ ਹੋਈ ਆ ਔਰ ਯੂਐਨ ਵੀ ਇਹ ਚੀਜ਼ ਕਹਿੰਦਾ ਆ ਕਿ ਇਸ ਧਰਤੀ ਤੇ ਵਸਣ ਵਾਲੇ ਹਰ ਇੱਕ ਇਨਸਾਨ ਨੂੰ ਇਹ ਹੱਕ ਆ ਕਿ ਉਹ ਆਪਣੀ ਨਿਰਣਾ ਕਰ ਸਕਦਾ ਆ ਵੀ ਉਹਨੇ ਕਿਹੜੇ ਮੁਲਕ ਦੇ ਨਾਲ ਰਹਿਣਾ ਤੇ ਕਿਹੜੇ ਨਾਲ ਨਹੀਂ ਰਹਿਣਾ। ਹਰ ਰਾਜ ਇਹ ਨਿਰਣਾ ਕਰ ਸਕਦਾ ਆ। ਤੇ ਇਹ ਸੰਵਿਧਾਨ ਵੀ ਭਾਰਤੀ ਜਿਹੜਾ ਆ ਉਹ ਇਸ ਕਾਨੂੰਨ ਤੋਂ ਮੁਨਕਰ ਆ। ਸੋ ਸਾਡੀ ਜੇ ਮੰਗ ਆ ਕੋਈ, ਤੇ ਉਹ ਦੁਨੀਆ ਤੇ ਸਿਰਫ ਇੰਨੀ ਕੁ ਆ ਵੀ ਜਿਹੜਾ ਮੁਲਕ ਆਪਣੇ ਆਪ ਨੂੰ ਸਭ ਤੋਂ ਵੱਡਾ ਗਣਤੰਤਰ ਅਖਵਾਉਂਦਾ ਆ, ਉਹਦੇ ਤੇ ਥੋੜ੍ਹਾ ਜਿਹਾ ਪ੍ਰੈਸ਼ਰਾਈਜ਼ ਉਹਨੂੰ ਕਰੋ ਤੇ ਉਹਨੂੰ ਕਹੋ ਕਿ ਆਹ ਹੱਕ ਜਿਹੜਾ ਆ ਪੰਜਾਬ ਦੇ ਲੋਕਾਂ ਨੂੰ ਤੇ ਬਾਕੀ ਘੱਟ ਗਿਣਤੀਆਂ ਕੌਮਾਂ ਜਿਹੜੀਆਂ ਤੇਰੇ ਤੋਂ ਵੱਖ ਹੋਣੀਆਂ ਚਾਹੁੰਦੀਆਂ ਨੇ, ਉਹਨਾਂ ਨੂੰ ਦੇ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦਾ। ਅਸੀਂ ਪੰਜਾਬ ਦੇ ਲੋਕ ਕਈ ਕਹਿ ਸਕਦੇ ਨੇ ਵੀ ਤੁਸੀਂ ਥੋੜ੍ਹੇ ਜਿਹੇ ਹੋ, ਅਸੀਂ ਥੋੜ੍ਹੇ ਆ ਜਾਂ ਬਹੁਤੇ ਆ, ਉਹਦਾ ਜਵਾਬ ਇੱਕੋ ਚੀਜ਼ ਚੋਂ ਨਿਕਲੇਗਾ ਕਿ ਪੰਜਾਬ ਦੇ ਵਿੱਚ ਰੈਫਰੈਂਡਮ ਕਰਾ ਕੇ ਵੇਖ ਲਿਆ ਜਾਵੇ ਕਿ ਅਸੀਂ ਖਾਲਿਸਤਾਨ 'ਚ ਬਣਨਾ ਚਾਹੁੰਦੇ ਆ ਕਿ ਅਸੀਂ ਹਿੰਦੁਸਤਾਨ ਨਾਲ ਰਹਿਣਾ ਚਾਹੁੰਦੇ ਆ।
ਖਾਲਿਸਤਾਨ ਜ਼ਿੰਦਾਬਾਦ! ਖਾਲਿਸਤਾਨ ਜ਼ਿੰਦਾਬਾਦ!
ਸੋ ਐਵੇਂ ਘਰਾਂ ਦੇ ਵਿੱਚ ਬੈਠੇ ਜਾਂ ਟੀਵੀ ਡਿਬੇਟਾਂ ਦੇ ਉੱਤੇ ਕਹੀ ਨਾ ਜਾਇਆ ਕਰੋ ਕਿ ਸਾਰਾ ਪੰਜਾਬ ਜਿਹੜਾ ਆ ਉਹ ਹਿੰਦੁਸਤਾਨ ਦੇ ਨਾਲ ਹੀ ਰਹਿਣਾ ਚਾਹੁੰਦਾ। ਜੇ ਸੱਚ ਜਾਣਨਾ ਚਾਹੁੰਦੇ ਹੋ ਤੇ ਸਿਰਫ ਇੱਕ ਦਿਨ ਲੱਗਣਾ ਆ, ਬਹੁਤੇ ਦਿਨ ਨਹੀਂ ਲੱਗਣੇ। ਕੋਈ ਇੱਕ ਦਿਨ ਚੁਣ ਲਓ ਤੇ ਪੰਜਾਬੀਆਂ ਨੂੰ ਪੁੱਛ ਲਓ ਕਿ ਭਾਈ ਇੱਧਰ ਵੋਟ ਪਾ ਦਿਓ ਜਾਂ ਉੱਧਰ ਵੋਟ ਪਾ ਦਿਓ। ਸਿਰਫ ਇੰਨੀ ਟਿੱਕ ਮਾਰ ਕਰ ਦਿਓ ਵੀ ਤੁਸੀਂ ਹਿੰਦੁਸਤਾਨੀ ਹੋ ਕਿ ਖਾਲਿਸਤਾਨੀ ਹੋ, ਤੁਹਾਨੂੰ 24 ਘੰਟਿਆਂ ਦੇ ਵਿੱਚ ਪੰਜਾਬ ਦੇ ਲੋਕ ਜਵਾਬ ਦੇ ਦੇਣਗੇ। ਤੇ ਇਹ ਗਰੰਟੀ ਆ ਕਿ ਪੰਜਾਬ ਦੇ ਲੋਕ ਖਾਲਿਸਤਾਨ ਨੂੰ ਚੁਣਨਗੇ ਅੱਜ ਤੁਸੀਂ ਉਹਨਾਂ ਦੀ ਆਵਾਜ਼ ਦੱਬੀ ਹੋਈ ਆ, ਇਸ ਕਰਕੇ ਆਮ ਬੰਦਾ ਬੋਲਦਾ ਨਹੀਂ। ਪਰ ਸਾਡੀ ਇਹ ਫਰਜ਼ ਬਣਦਾ ਆ, ਸਾਡੀ ਇਹ ਡਿਊਟੀ ਆ ਕਿ ਅਸੀਂ ਆਪਣਾ ਜਿਹੜਾ ਹੋਕਾ ਉਹ ਦਿੰਦੇ ਰਹਿਣਾ ਆ। ਤੇ ਸਾਡਾ ਹੋਕਾ ਇੱਕੋ ਹੀ ਆ ਕਿ ਅਸੀਂ ਪੰਜਾਬ ਨੂੰ ਇੱਕ ਦਿਨ ਖਾਲਿਸਤਾਨ ਬਣਾਉਣਾ ਆ ਤੇ ਫਿਰ ਇੱਕ ਇਹੋ ਜਿਹਾ ਸੰਵਿਧਾਨ ਘੜਾਂਗੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਈਡੀਓਲੋਜੀ ਦੇ ਉੱਤੇ ਤੋਂ ਪਰਨਾਇਆ ਹੋਇਆ ਹੈਗਾ ਤੇ ਉਹ ਸੰਵਿਧਾਨ ਸਾਰਿਆਂ ਨੂੰ ਹੱਕ ਹਕੂਕ ਦੇਗਾ। ਇੱਥੇ ਵੀ ਮੇਰੇ ਵੀਰ ਨੇ ਇੱਕ ਨੇ ਪੁੱਛਿਆ ਸੀ ਕਿ ਤੁਸੀਂ ਦੂਜੇ ਲੋਕਾਂ ਨੂੰ, ਦੂਜੀਆਂ ਕਮਿਊਨਿਟੀਆਂ ਨੂੰ ਨਾਲ ਕਿਵੇਂ ਰੱਖੋਗੇ? ਅਸੀਂ ਉਵੇਂ ਹੀ ਰੱਖਾਂਗੇ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਰਿਆਂ ਨੂੰ ਕਲਾਵੇ ਦੇ ਵਿੱਚ ਲਿਆ ਆ। ਤੇ ਕਈ ਲੋਕਾਂ ਨੂੰ ਇਹ ਭੁਲੇਖਾ ਆ। ਮੈਂ ਆਖਰੀ ਕਮੈਂਟ ਕਰਾਂ, ਜੇ ਮੈਂ ਇੱਥੇ ਜ਼ਿਆਦਾ ਬੋਲਿਆ ਤੇ ਕਈਆਂ ਨੇ ਬਾਅਦ ਚ ਰੌਲਾ ਪਾਉਣ ਲੱਗ ਪੈਣਾ ਜਦੋਂ ਸੁਣੀ ਗੱਲ। ਉਹ ਇਹ ਆ ਕਿ ਜਿਹੜੇ ਚੌਂਕ 'ਚ ਅਸੀਂ ਖਲੋਤੇ ਆ, ਇਹ ਬੀ ਆਰ ਅੰਬੇਦਕਰ ਜੀ ਦੇ ਨਾਮ ਤੋਂ ਚੌਂਕ ਆ। ਉਹ ਸਤਿਕਾਰਤ ਹਸਤੀ ਨੇ। ਉਹਨਾਂ ਨੇ ਜਿਹੜੇ ਲੋਕਾਂ ਨੂੰ ਦਬਲਿਆ ਕੁਚਲਿਆ ਗਿਆ, ਜਿਨ੍ਹਾਂ ਦੇ ਹੱਕ ਖੋਹੇ ਗਏ, ਉਹਨਾਂ ਦੀ ਆਵਾਜ਼ ਬੁਲੰਦ ਕੀਤੀ। ਪੜ੍ਹੇ ਲਿਖੇ ਸੂਝਵਾਨ ਸੀ। ਪਰ ਕਮਾਲ ਦੀ ਗੱਲ ਵੇਖੋ ਇਸ ਮੁਲਕ ਦੀ, ਉਹਨੇ ਉਸ ਬੰਦੇ ਨੂੰ ਵੀ ਇਸ ਤਰੀਕੇ ਦੇ ਨਾਲ ਇਸਤੇਮਾਲ ਕੀਤਾ, ਉਹਦੇ ਨਾਮ ਨੂੰ ਇਸ ਤਰੀਕੇ ਨਾਲ ਇਸਤੇਮਾਲ ਕੀਤਾ ਕਿ ਅੱਜ ਅੰਬੇਦਕਰ ਸਾਹਿਬ ਦੇ ਪੈਰੋਕਾਰ ਪੂਰੀ ਤਰ੍ਹਾਂ ਇੰਡੀਆ ਦੇ ਪੈਰਾਂ 'ਚ ਡਿੱਗੇ ਪਏ ਨੇ। ਇਹ ਪ੍ਰਚਾਰਿਆ ਜਾਂਦਾ ਆ ਕਿ ਸੰਵਿਧਾਨ ਅੰਬੇਦਕਰ ਸਾਹਿਬ ਨੇ ਲਿਖਿਆ। ਤੁਸੀਂ ਜਿੱਥੇ ਵੀ ਅੰਬੇਦਕਰ ਸਾਹਿਬ ਦੀ ਮੂਰਤੀ ਹੋਊਗੀ, ਬੁੱਤ ਹੋਊਗਾ, ਤੁਸੀਂ ਵੇਖਿਓ ਉਹਨਾਂ ਨੇ ਕੱਛ ਦੇ ਵਿੱਚ ਭਾਰਤ ਦਾ ਸੰਵਿਧਾਨ ਅੜਾਇਆ ਹੁੰਦਾ ਮੂਰਤੀ ਵਾਲਿਆਂ ਨੇ, ਇਹ ਦੱਸਣ ਦੇ ਲਈ ਵੀ ਜਿਹੜੇ ਉਹਦੇ ਪੈਰੋਕਾਰ ਨੇ ਉਹ ਕਿਤੇ ਭਾਰਤ ਦੇ ਸੰਵਿਧਾਨ ਤੋਂ ਬਾਹਰ ਨਾ ਚੱਲ ਜਾਣ। ਪਰ ਸੱਚਾਈ ਇਹ ਆ ਕਿ ਸੰਵਿਧਾਨ ਕੱਲਾ ਅੰਬੇਦਕਰ ਸਾਹਿਬ ਨੇ ਨਹੀਂ ਲਿਖਿਆ। ਉਹ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਜ਼ਰੂਰ ਸੀ, ਪਰ ਉਹਦੇ ਵਿੱਚ ਬਥੇਰੇ ਹੋਰ ਵੀ ਬੈਠੇ ਸੀ ਜਿਨ੍ਹਾਂ ਨੇ ਉਹ ਚੀਜ਼ਾਂ ਲਿਖੀਆਂ ਜਿਹੜੀਆਂ ਸਾਨੂੰ ਕਦੇ ਪ੍ਰਵਾਨ ਨਹੀਂ ਹੋਣੀਆਂ। ਤੇ ਇਸੇ ਹੀ ਸੰਵਿਧਾਨ ਦੇ ਬਾਰੇ ਦੇ ਵਿੱਚ ਬਾਅਦ ਚ ਅੰਬੇਦਕਰ ਸਾਹਿਬ ਨੇ ਬਹੁਤ ਸਾਰੀਆਂ ਟਿੱਪਣੀਆਂ ਵੀ ਕੀਤੀਆਂ, ਜਿਹੜੀਆਂ ਲਿਖਤੀ ਰੂਪ 'ਚ ਵੀ ਨੇ, ਉਹ ਜ਼ਰੂਰ ਪੜ੍ਹਨ। ਸੋ ਮੇਰੀ ਸਿਰਫ ਬੇਨਤੀ ਇੰਨੀ ਕਿ ਮੇਰੇ ਭਰਾਵਾਂ ਨੂੰ, ਜਿਹੜੇ ਅੰਬੇਦਕਰ ਸਾਹਿਬ ਨੂੰ ਮੰਨਦੇ ਨੇ, ਅਸੀਂ ਵੀ ਉਹਨਾਂ ਦਾ ਇੱਜ਼ਤ ਮਾਣ ਸਤਿਕਾਰ ਕਰਦੇ ਹਾਂ, ਪਰ ਸੱਚਾਈ ਇਹੀ ਆ ਕਿ ਅੰਬੇਦਕਰ ਸਾਹਿਬ ਦਾ ਨਾਮ ਵਰਤ ਕੇ ਤੁਹਾਨੂੰ ਆਪਣੇ ਸਕੰਜੇ ਦੇ ਵਿੱਚ ਇੰਡੀਆ ਨੇ ਕੈਦ ਕਰਕੇ ਰੱਖਿਆ ਆ। ਸੋ ਉਹ ਸੰਵਿਧਾਨ ਜੇ ਮੰਨ ਵੀ ਲਓ, ਚਲੋ ਇਹ ਇੱਕ ਅਖੀਰੀ ਗੱਲ ਵੀ ਕਹਿ ਦਿੰਦੇ ਵੀ ਅੰਬੇਦਕਰ ਸਾਹਿਬ ਨੇ ਲਿਖਿਆ, ਮੰਨਿਆ ਵੀ ਚਲੋ ਅੰਬੇਦਕਰ ਸਾਹਿਬ ਨੇ ਲਿਖਿਆ ਸੀ। ਜੇ ਅੰਬੇਦਕਰ ਸਾਹਿਬ ਨੇ ਜਿਹੜਾ 1950 ਚ ਲਿਖਿਆ ਸੀ, 70 ਸਾਲਾਂ ਦੇ ਵਿੱਚ ਇੰਡੀਆ ਨੇ ਤਕਰੀਬਨ 150 ਵਾਰ ਬਦਲ ਲਿਆ, ਤੇ ਦੱਸੋ ਅੰਬੇਦਕਰ ਸਾਹਿਬ ਵਾਲਾ ਰਿਹਾ ਕਾਹਦਾ? ਤੇ ਕਾਹਦੇ ਇਸ ਦਿਨ ਦੇ ਜਸ਼ਨ ਮਨਾਉਂਦੇ ਆ ਅਸੀਂ? ਸੋ ਐਵੇਂ ਫੋਕੇ ਜਸ਼ਨ ਮਨਾਉਣੇ ਬੰਦ ਕਰੋ, ਸੱਚਾਈ ਨੂੰ ਪਹਿਚਾਣੋ। ਤੇ ਸੱਚਾਈ ਇਹੀ ਆ ਕਿ ਇਸ ਤਿਰੰਗੇ ਦੀ ਆੜ ਹੇਠ, ਇਸ ਐਂਬਲਮ ਦੀ ਆੜ ਹੇਠ ਤੇ ਇਸ ਸੰਵਿਧਾਨ ਦੀ ਆੜ ਹੇਠ ਸਾਡੇ ਪੰਜਾਬ ਦੇ ਸਿੱਖਾਂ ਦੇ, ਘੱਟ ਗਿਣਤੀਆਂ ਦੇ ਹੱਕ ਜਿਹੜੇ ਆ ਖੋਹੇ ਜਾ ਰਹੇ ਆ। ਸੋ ਅਸੀਂ ਇਹ ਸੋਚਣਾ ਆ ਵੀ ਕਦੋਂ ਅਸੀਂ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਆ। ਤੇ ਅੱਜ ਦਾ ਹਸਤੇ ਦਾ ਇਕੱਠ ਦਲ ਖਾਲਸਾ ਵੱਲੋਂ ਇਹ ਐਲਾਨ ਕੀਤਾ ਜਾਂਦਾ ਆ ਕਿ ਨਾ ਇਹ ਤਿਰੰਗਾ ਸਾਡਾ, ਨਾ ਇਹ ਸੰਵਿਧਾਨ ਸਾਡਾ ਤੇ ਨਾ ਇਹ ਐਂਬਲਮ ਸਾਡਾ। ਨਾ ਕੱਲ੍ਹ ਸਾਡਾ ਇਹਦੇ ਸਾਹਮਣੇ ਸਿਰ ਝੁਕਿਆ ਸੀ ਤੇ ਨਾ ਕੱਲ੍ਹ ਅਸੀਂ ਸਿਰ ਝੁਕਾਉਣਾ ਆ।
ਹੋਰ ਭਾਵੇਂ ਸਾਨੂੰ ਸਦੀਆਂ ਲੱਗ ਜਾਣ, ਪਰ ਹਿੱਕ ਡਾਹ ਕੇ ਇਹੋ ਜਿਹੇ ਜਿਹੜੇ ਸੰਵਿਧਾਨ ਨੇ ਜਾਂ ਤਿਰੰਗੇ ਨੇ, ਇਹਨਾਂ ਅੱਗੇ ਖੜਦੇ ਰਵਾਂਗੇ ਤੇ ਕਹਿੰਦੇ ਰਵਾਂਗੇ ਵੀ ਤੇਰੀ ਆੜ ਹੇਠ ਦੇ ਹੇਠ ਹੀ ਸਾਡਾ ਕਤਲੇਆਮ ਹੋਇਆ ਆ, ਤੂੰ ਸਾਨੂੰ ਕਦੀ ਪ੍ਰਵਾਨ ਨਹੀਂ। ਜੇ ਕੁਝ ਪ੍ਰਵਾਨ ਹੋਏਗਾ ਪੰਜਾਬ ਦੀ ਧਰਤੀ ਦੇ ਉੱਤੇ ਤੇ ਉਹ ਖਾਲਸਾਈ ਪਰਚਮ, ਖਾਲਿਸਤਾਨ ਦਾ ਝੰਡਾ ਤੇ ਖਾਲਿਸਤਾਨ ਦਾ ਸੰਵਿਧਾਨ ਹੋਏਗਾ। ਸੋ
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ
ਜਿੰਦਾਬਾਦ! ਸੋ ਇੱਥੇ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਕਿ ਅੱਜ ਦੇ ਦਿਨ ਦੋ ਥਾਵਾਂ ਤੇ ਹੋਰ ਪ੍ਰੋਟੈਸਟ ਹੋਣੇ ਸੀ। ਲੋਕੀ ਕਹਿੰਦੇ ਜੀ ਵੇਖੋ, ਕਈਆਂ ਨੇ ਕਹਿਣਾ ਆ ਵੀ ਇਹੋ ਸੰਵਿਧਾਨ ਨੇ ਤੈਨੂੰ ਹੱਕ ਦਿੱਤਾ ਨਾ, ਤੂੰ ਖਲੋ ਕੇ ਬੋਲਣ ਡਿਆ, ਤਾਂ ਟਿਚਰਾਂ ਡਾਹੁਣ ਵਾਲੇ ਬਥੇਰੇ ਨੇ। ਉਹ ਭਰਾਵੋ, ਇਹ ਇੱਕ ਹੱਥ ਦਿੰਦਾ ਆ ਕੋਈ ਤੇ ਦੂਜੇ ਹੱਥ ਖੋਹ ਲੈਂਦਾ ਆ। ਜੇ ਤੁਹਾਨੂੰ ਲੱਗਦਾ ਕਿ ਜਲੰਧਰ ਦੇ ਵਿੱਚ ਖਲੋ ਕੇ ਮੈਂ ਬੋਲਣ ਡਿਆ ਆ, ਤੇ ਅੱਜ ਦੋਹੀਂ ਥਾਈਂ ਸਾਡੇ ਨੌਜਵਾਨਾਂ ਨੂੰ, ਸਾਡੇ ਕਾਰਕੁਨਾਂ ਨੂੰ ਘਰਾਂ ਦੇ ਵਿੱਚ ਪੁਲਿਸ ਛਾਪੇਮਾਰੀ ਕਰਕੇ ਤੇ ਘਰਾਂ 'ਚ ਡੱਕਿਆ ਆ। ਦੂਜੇ ਦੋਵਾਂ ਥਾਵਾਂ ਤੇ ਬੋਲਣ ਤੱਕ ਨਹੀਂ ਦਿੱਤਾ ਗਿਆ। ਬੋਲਣਾ ਤੇ ਦੂਰ ਦੀ ਗੱਲ, ਉਹਨਾਂ ਨੂੰ ਕਹਿੰਦੇ ਘਰੋਂ ਨਹੀਂ ਨਿਕਲਣ ਦੇਣਾ। ਕਮਾਲ ਹੋ ਗਈ ਯਾਰ। ਲੋਕ ਤੇ ਕੁੱਕੜਾਂ ਨੂੰ ਵੀ ਇੱਕ ਵਾਰੀ ਛੱਡ ਦਿੰਦੇ ਨੇ ਕਿ ਚਲੋ ਜਾਓ, ਘੁੰਮ ਫਿਰ ਆਓ, ਤੇ ਇਹ ਜਿਹੜਾ ਸੰਵਿਧਾਨ ਹੈ, ਜਿੱਦਣ ਇਹਨਾਂ ਦੇ ਦਿਨ ਆਉਂਦੇ ਨੇ ਤੇ ਬੰਦਿਆਂ ਨੂੰ ਨਹੀਂ ਘਰਾਂ ਚੋਂ ਨਿਕਲਣ ਦਿੰਦੇ, ਤੇ ਕਾਹਦੇ ਜਸ਼ਨ ਨੇ ਇਹਨਾਂ ਦੇ? ਸੋ ਇਹਨਾਂ ਨੂੰ ਨਾ ਇਹ ਨਾ ਸੋਚਿਆ ਕਰੋ ਵੀ ਇੱਕ ਤੇ ਖਲੋ ਤੇ ਕੋਈ ਬੰਦਾ ਇੱਕ ਬੋਲਣ ਡਿਆ ਜਾਂ ਪ੍ਰੋਟੈਸਟ ਕਰਨ ਡਿਆ ਤੇ ਇਹਨਾਂ ਨੇ ਹੱਕ ਦੇ ਦਿੱਤੇ ਨੇ। ਇਹ ਕੋਈ ਹੱਕ ਹੁੱਕ ਨਹੀਂ ਸਾਨੂੰ ਦਿੰਦਾ। ਹਰ ਚੀਜ਼ ਸਾਡੀ ਇਹਨੇ ਖੋਹ ਲਈ ਏ। ਡੀਸੈਂਟਰਲਾਈਜੇਸ਼ਨ ਹੋਣ ਦਾ ਕੋਈ ਰਾਹ ਨਹੀਂ ਬਚਿਆ। ਜਿਹੜੇ ਲੋਕ ਅੱਜ ਵੀ ਇਸ ਪਾਸੇ ਨੂੰ ਤੁਰੇ ਹੋਏ ਆ ਵੀ ਨਹੀਂ ਜੀ, ਅਸੀਂ ਸੰਵਿਧਾਨ ਦੇ ਵਿੱਚ ਰਹਿ ਕੇ ਤੇ ਇਥੋਂ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਕਰਾ ਕੇ ਤੇ ਪੰਜਾਬ ਦੀ ਝੋਲੀ ਦਾ ਆਹ ਮਸਲਾ ਹੱਲ ਕਰਾ ਦਾਂਗੇ, ਆਹ ਮਸਲਾ ਹੱਲ ਕਰਾ ਦਾਂਗੇ, ਉਹ ਭਰਾਵੋ, ਪਿਛਲੇ 75 ਸਾਲਾਂ ਦਾ ਤਜਰਬਾ ਵੇਖ ਲਓ, ਇੱਥੋਂ ਕੁਝ ਹੱਲ ਨਹੀਂ ਜੇ ਹੋਣਾ। ਐਵੇਂ ਲੋਕਾਂ ਦੀ ਤੇ ਆਪਣੀ ਐਨਰਜੀ ਵੇਸਟ ਨਾ ਕਰੋ। ਜੇ ਐਨਰਜੀ ਲਾਉਣੀ ਆ, ਲੋਕਾਂ ਨੇ ਸਰੀਰ ਲਾਉਣੇ ਆ, ਸਮਾਂ ਲਾਉਣਾ ਆ, ਤੇ ਉਹ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਲਾਈਏ। ਇੰਨੀਆਂ ਮੇਰੀਆਂ ਬੇਨਤੀਆਂ ਨੇ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ! ਬੋਲੇ ਸੋ ਨਿਹਾਲ!
ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਹੈ ਕਿ
ਖਾਲਿਸਤਾਨ!